ਉਹ ਜਿਹੜੀ ਚਿੱਠੀ ਸੀ ਨਾ ਜੀ, ਬਾਬਾ ਠਾਕੁਰ ਸਿੰਘ ਜੀ ਦੇ ਨਾਂ ਤੇ ਸੰਤਾਂ ਨੇ ਭੇਜੀ। ਇਹ ਬਟਾਲੇ ਲਾਗੇ ਇੱਕ ਬਲਪੁਰੀਆਂ ਪਿੰਡ ਹੈ। ਸਾਨੂੰ ਪਤਾ ਲੱਗਾ, ਅਸੀਂ ਉੱਥੇ ਇੱਕ ਟਰੈਕਟਰ ਤੇ ਗਏ। ਉਦੋਂ ਬਾਅਦ ਅਸੀਂ ਬਾਬਾ ਜੀ ਨੂੰ ਉਹ ਚਿੱਠੀ ਦਿੱਤੀ। ਬਾਬਿਆਂ ਨੇ ਖੋਲ੍ਹ ਕੇ ਵੇਂਹਦੇ ਰਹੇ, ਮੁੜ ਕੇ ਕਹਿਣ ਲੱਗੇ ਵੀ ਪੜ੍ਹ ਕੇ ਸੁਣਾ। ਉਹਦੇ ਚਿੱਠੀ ਵਿੱਚ ਮੁੱਖ ਸ਼ਬਦ ਇਹ ਸੀ ਕਿ ਬਾਬਾ ਜੀ, ਤੁਸੀਂ ਮੈਨੂੰ ਟਕਸਾਲ ਦੇ ਮੁਖੀ ਬਣਾਇਆ ਸੀ, ਸੇਵਾ ਦਿੱਤੀ ਸੀ, ਸੇਵਾਦਾਰ ਬਣਾਇਆ ਸੀ। ਮੈਂ ਆਪਣੇ ਤੌਰ ਤੇ ਜਿੰਨੀ ਮੇਰੇ ਤੋਂ ਸਰ ਬਣ ਆਈ, ਮੈਂ ਆਪਣੇ ਪੂਰਾ ਯਤਨ ਕਰਕੇ ਤੇ ਜਥੇਬੰਦੀ ਦੀ ਵੀ ਤੇ ਪੰਥ ਦੀ ਤੇ ਸਮਾਜ ਦੀ ਸੇਵਾ ਕਰਨ ਦਾ ਯਤਨ ਕੀਤਾ। ਮੇਰੇ ਤੋਂ ਸੇਵਾ ਕਰਦਿਆਂ ਹੋ ਸਕਦਾ ਬਹੁਤ ਗਲਤੀਆਂ ਰਹਿ ਗਈਆਂ ਹੋਣਗੀਆਂ, ਬਹੁਤ ਗਲਤੀਆਂ ਹੋਣਗੀਆਂ, ਮੈਨੂੰ ਤੁਸੀਂ ਖਿਮਾ ਦੇਣੀ। ਮੈਂ ਤੁਹਾਡੇ ਯਾਨੀ ਕਿ ਬੱਚਿਆਂ ਵਰਗਾ ਵੀ ਤੁਸੀਂ ਮੈਨੂੰ ਇਹ ਮੌਕਾ ਦਿੱਤਾ ਸੀ ਸੇਵਾ ਦਾ, ਤੁਸੀਂ ਮੇਰੇ ਤੇ ਬੜਾ ਵੱਡਾ ਵਿਸ਼ਵਾਸ ਕੀਤਾ ਸੀ। ਮੈਂ ਆਪਦੇ ਵੱਲੋਂ ਪੂਰਾ ਨਿਭਾਉਣ ਦਾ ਯਤਨ ਕੀਤਾ। ਬਾਕੀ ਹਾਲਾਤ ਐਸੇ ਨੇ, ਜੇ ਸਰਕਾਰ ਨੇ ਹਮਲਾ ਕੀਤਾ ਤੇ ਮੈਂ ਮਤਲਬ ਕਿ ਹੋ ਸਕਦਾ ਮੈਨੂੰ ਕੁਰਬਾਨੀ ਕਰਨੀ ਪੈ ਜੇ। ਜੇ ਐਸਾ ਹਾਲਾਤ ਹੋਇਆ, ਮੈਂ ਟਕਸਾਲ ਨੂੰ ਪਿੱਠ ਨਹੀਂ ਲੱਗਣ ਦਿਆਂਗਾ ਤੇ ਦਾਗ ਨਹੀਂ ਆਉਣ ਦਿਆਂਗਾ। ਮੈਨੂੰ ਜੋ ਵੀ ਕੁਰਬਾਨੀ ਕਰਨੀ ਪਈ, ਮੈਂ ਕਰ ਦਿਆਂਗਾ। ਤੇ ਮੈਂ ਤੁਹਾਡੀ ਜੇ ਕੋਈ ਗੱਲ ਨਹੀਂ ਮੰਨ ਸਕਿਆ ਤੇ ਉਹਦੀ ਮੈਨੂੰ ਖਿਮਾ ਦਿਆ ਜੇ।